ਸਿਹਤ ਦਾ ਵਾਸਤਾ ਪਾ ਕੇ ਕਹਿੰਦੇ ਕੇਜਰੀਵਾਲ ਨੇ ਜ਼ਮਾਨਤ ਦੀ ਵਧਾ- ਮਿਆਦ ਵਧਾਉਣ ਬਾਰੇ ਸੁਪਰੀਮ ਕੋਰਟ ਨੂੰ ਬੇਨਤੀ ਕੀਤੀ ਜੀ।
ਹਾਂਜੀ, ਕੇਜਰੀਵਾਲ ਸਾਹਿਬ ਪੰਜਾਬ ਦੇ ਵਿੱਚ ਪ੍ਰਚਾਰ ਕਰ ਰਹੇ ਆ, ਕਾਨਫਰੰਸਾਂ ਕਰ ਰਹੇ ਆ, ਹੁੱਬ ਕੇ ਬਹੁਤ ਜ਼ੋਰ ਲਾ ਰਹੇ ਹੈ ਤੇ ਨਾਲ ਸੁਪਰੀਮ ਕੋਰਟ ਦੇ ਵਿੱਚ ਇੱਕ ਪਟੀਸ਼ਨ ਹੋਰ ਦਾਇਰ ਕਰਤੀ ਹੈ। ਕਹਿੰਦੇ ਜੀ ਸਿਹਤ ਬੜੀ ਵਿਗੜ ਰਹੀ ਹੈ, ਸੱਤ ਕਿਲੋ ਭਾਰ ਘਟਿਆ ਹੋਇਆ ਹੈ ਤੇ ਨਾਲ ਹੀ ਕਹਿੰਦੇ ਕਈ ਜਿਹੜੇ ਬੜੇ ਬੜੇ ਅਲਟਰਾ ਜਿਹੜੇ ਹੈਗੇ ਆ ਨਾ, ਮਤਲਬ ਜਿਹੜੇ ਸੂਖਮ ਟੈਸਟ ਉਹ ਕਰਵਾਉਣੇ ਆ ਔਰ ਇਹਦੇ ਵਾਸਤੇ ਕਹਿੰਦੇ ਜੀ ਮੈਨੂੰ ਤਾਂ ਫਿਰ ਦੋ ਤਾਰੀਖ ਨੂੰ ਇਹਨਾਂ ਦੀ ਹਾਜ਼ਰੀ ਹੈ ਜੇਲ੍ਹ ਦੇ ਵਿੱਚ, ਜੋ ਸੁਪਰੀਮ ਕੋਰਟ ਨੇ ਕਿਹਾ। ਉਹ ਕਹਿੰਦੇ ਜੀ ਦੋ ਤਾਰੀਖ ਤੋਂ ਬਾਅਦ ਮਤਲਬ ਜਿਹੜਾ ਹੈਗਾ ਨਾ, ਮੈਨੂੰ ਦੋ ਨੂੰ ਨਹੀਂ ਜਾਏ ਨਾ, ਮੈਨੂੰ ਦਸ ਤੱਕ ਦੀ ਛੂਟ ਦੇ ਦਿਓ ਉਹ ਮੰਗੀ ਛੋਟ ਹੈ।
ਜੀ।
ਉਹਦਾ ਮਤਲਬ ਇਹ ਹੈ ਕਿ ਇਹਨਾਂ ਨੇ ਪਹਿਲਾਂ ਹੀ ਕਹਿਤਾ ਸੀ ਕਿ ਹੁਣ ਬਾਹਰ ਆ ਗਏ ਆਪਾਂ, ਚਾਰ ਤਾਰੀਖ ਨੂੰ ਸਾਡੀ ਸਰਕਾਰ ਬਣ ਜਾਣੀ ਹੈ ਤੇ ਫਿਰ ਆਪਾਂ ਬਾਹਰ ਸਾਡੀ ਸਰਕਾਰ ਬਣਾਓ ਤੇ ਆਪਾਂ ਅੰਦਰ ਜਾਣਾ ਹੀ ਨਹੀਂ। ਭਾਵੇਂ ਇਹਨਾਂ ਦੇ ਇੱਕ ਕਰੀ ਆਪਣੀ ਦੋ ਦਸ ਤੱਕ ਦੀ ਕਿਹੜਾ ਮਿਆਦ ਲੈ ਲਈਏ ਤੇ ਉਹ ਤੋਂ ਬਾਅਦ ਜੇ ਸਰਕਾਰ ਬਣ ਗਈ ਤਾਂ ਫਿਰ ਉਹੀ ਈਡੀ ਜਾ ਕੇ ਬਿਆਨ ਦੇ ਦੂਗੀ ਸਾਨੂੰ ਨਹੀਂ ਇਹ ਚਾਹੀਦੇ ਤੇ ਇਹਨਾਂ ਨੂੰ ਪੱਕੀ ਜ਼ਮਾਨਤ ਦੇ ਦਿਓ ਜਾਂ ਇਹਨਾਂ ਦਾ ਕੇਸ ਖਾਰਜ ਕਰ ਦਿਓ, ਕੇਸ ਖਾਰਜ ਕਰਵਾ ਲੈਣਗੇ।
ਜੀ,
ਪਰ ਜੇ ਆਪਾਂ ਦੇਖੀਏ ਵੀ ਬਿਮਾਰ ਹੈ ਕਿ ਨਹੀਂ ਹੈ, ਮੇਰੇ ਖਿਆਲ ਮੁਤਾਬਕ ਜਦੋਂ ਜੇਲ੍ਹ ਦਾ ਗੇਟ ਦਿਖਦਾ ਨਾ, ਲਗਭਗ ਸਾਰੇ ਲੀਡਰ ਬਿਮਾਰ ਹੋ ਜਾਂਦੇ ਆ ਤੇ ਬਾਹਰ ਆ ਕੇ ਫਿਰ ਉਹ ਜਮਾ ਸਾਹ ਨਾਲ ਸਾਹ ਨਾਲ ਅੱਗੇ ਹੋ ਜਾਂਦੇ, ਕਲਕਾਰੀਆਂ ਮਾਰਦੇ ਫਿਰਦੇ ਆ। ਇਹੋ ਹੀ ਮੈਨੂੰ ਲੱਗਦਾ ਹੈ ਕੇਜਰੀਵਾਲ ਸਾਹਿਬ ਦਾ ਵੀ ਜੀ।
ਆਪ।